ਹਾਰਟ ਦਾ ਟੈਸਟ ਕਰਾਇਆ ਤੇ ਡਾਕਟਰ ਕਹਿੰਦੇ ਪ੍ਰੋਬਲਮ ਹੈ, ਸਟੰਟ ਪਊਗਾ। ਸਬਰਵਾਲ ਪਰਿਵਾਰ ਨੇ ਬੀਬੀ ਸੀ, ਉਹਦੇ ਹਾਰਟ ਵਿੱਚ ਸਟੰਟ ਪੈਣਾ ਸੀ ਤੇ ਉਹ ਕਹਿੰਦੀ ਜੀ ਮੈਂ ਚੁਪਹਿਰਾ ਕੱਟਣਾ, ਪਹਿਲੇ ਚੁਪਹਿਰਾ ਕੱਟ ਲਾਂ ਫਿਰ ਆਪਰੇਸ਼ਨ ਕਰ ਦਿਓ। ਤੇ ਮੈਂ ਕਹਿੰਦਾ ਸ਼ਰਧਾ ਰੱਖਣ ਦੀ ਲੋੜ ਹੈ। ਪਤਾ ਨਹੀਂ ਬਾਬਾ ਦੀਪ ਸਿੰਘ ਗੁਰੂ ਨਾਨਕ ਦਾ ਘਰ, ਗੁਰੂ ਕਲਗੀਧਰ ਪਾਤਸ਼ਾਹ ਦੇ ਦਰ ਘਰ ਵਿੱਚ ਕੈਸੀ ਕਰਾਮਾਤ ਹੈ, ਜੋ ਤੂੰ ਸੋਚਿਆ ਵੀ ਨਹੀਂ ਨਾ ਹੁੰਦਾ ਉਹ ਵੀ ਤੇਰੀ ਝੋਲੀ ਵਿੱਚ ਪਾ ਦੇ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਆ Canada ਦੇ ਵਿੱਚ ਅੱਠ ਮਹੀਨੇ ਲਾਏ, ਆ ਜਿੰਨੀ ਸੰਗਤ ਹੋਣਾ ਨਾ ਇੰਨੀ ਸੰਗਤ ਹਰ ਹਫ਼ਤੇ ਚੁਪਹਿਰੇ ਕੱਟਦੀ ਹੈ। ਅੱਜ ਵੀ ਬੀਬੀ ਬਲਬੀਰ ਕੌਰ ਫੋਨ ਆਇਆ, ਕਹਿੰਦੀ ਬਾਬਾ ਜੀ ਛੇ ਪਰਸੈਂਟ ਸੀ ਕਿਡਨੀਆਂ ਤੇ ਡਾਕਟਰ ਕਹਿੰਦੇ ਸੀ ਵੀ ਡਾਇਲਿਸਿਸ ਕਰਨਾ ਪਊਗਾ। ਰੋਜ਼ ਲਾਈਵ ਦੇਖਦੀ ਬੀਬੀ, ਕਹਿੰਦੀ ਮੇਰਾ ਨਾਮ ਸੰਗਤ ਵਿੱਚ ਜ਼ਰੂਰ ਲਿਓ, ਹਾਜ਼ਰੀ ਲਵਾਇਓ ਤੇ ਖੁਸ਼ਖਬਰੀ ਦਿਓ। ਕਹਿੰਦੀ ਮੈਂ ਚੁਪਹਿਰੇ ਕੱਟਦੀ ਰਹੀ ਕੱਟਦੀ ਰਹੀ, ਡਾਇਲਿਸਿਸ ਦੇ ਕੰਢੇ ਆ ਗਈ, ਮਰਨ ਦੇ ਕੰਢੇ ਆ ਗਈ। ਕਹਿੰਦੀ ਜਦੋਂ ਕੱਲ ਚੈੱਕ ਕਰਾਇਆ ਮੇਰੀ ਕਿਡਨੀਆਂ ਛੇ ਤੋਂ ਛਿਆਹਠ ਪਰਸੈਂਟ ਹੋ ਗਈਆਂ।
ਸਤਿ ਸ੍ਰੀ ਅਕਾਲ।
ਇਹ ਗੁਰੂ ਨਾਨਕ ਦਾ ਘਰ ਹੈ। ਅੱਜ ਕਿੰਨੀਆਂ ਸੰਗਤਾਂ, ਉਹ ਸਬਰਵਾਲ ਪਰਿਵਾਰ ਚੋਂ ਬੀਬੀ ਕਹਿੰਦੀ ਚੁਪਹਿਰਾ ਕੱਟ ਲਾਂ। ਡਾਕਟਰ ਕਹਿੰਦਾ ਠੀਕ ਹੈ ਜੀ, ਫਿਰ ਸੋਮਵਾਰ ਨੂੰ ਆ ਜਿਓ। ਚੁਪਹਿਰਾ ਕੱਟਿਆ, ਜਪਜੀ ਸਾਹਿਬ, ਚੌਪਈ ਸਾਹਿਬ, ਸੁਖਮਨੀ ਸਾਹਿਬ। ਜਦੋਂ ਆਨੰਦ ਸਾਹਿਬ ਕਰਕੇ ਅਗਲੇ ਦਿਨ ਗਈ ਤਾਂ ਡਾਕਟਰ ਨੂੰ ਰਿਪੋਰਟਾਂ ਉਹ ਪਹਿਲੇ ਚੈੱਕ ਕਰਦੇ ਨਾ ਆਪਰੇਸ਼ਨ ਤੋਂ ਪਹਿਲਾਂ, ਸਾਰਾ ਚੈੱਕਅਪ ਕੀਤਾ। ਡਾਕਟਰ ਕੁਰਸੀ ਤੋਂ ਛਾਲ ਮਾਰ ਕੇ ਉੱਠਿਆ, ਕਹਿੰਦਾ ਬੀਬੀ ਕਿੱਥੇ ਗਈ ਸੀ? ਕਹਿੰਦੇ ਬਾਬਾ ਦੀਪ ਸਿੰਘ ਦੇ ਦਰ ਤੇ। ਉਹ ਕਹਿੰਦੇ ਤੇਰੇ ਹਾਰਟ ਦੇ ਵਿੱਚ ਤੇ ਕੋਈ ਪ੍ਰੋਬਲਮ ਮੈਨੂੰ ਨਜ਼ਰ ਹੀ ਨਹੀਂ ਆ ਰਹੀ।
ਸਤਿ ਸ੍ਰੀ ਅਕਾਲ।
ਕਹਿੰਦੇ ਤੇਰੇ ਹਾਰਟ ਵਿੱਚ ਮੈਨੂੰ ਪ੍ਰੋਬਲਮ ਨਜ਼ਰ ਹੀ ਨਹੀਂ ਆ ਰਹੀ। ਉਹ ਕਹਿੰਦੀ ਆ ਸੁਣਿਆ ਸੀ, ਅੱਜ ਅੱਖਾਂ ਨਾਲ ਦੇਖ ਲਿਆ, ਲੱਖ ਖੁਸ਼ੀਆਂ ਇਹ ਗੱਲਾਂ ਕਹਿਣ ਦੀਆਂ ਨਹੀਂ ਆ, ਮੰਨਿਆ ਵੀ ਕਰੋ।
ਪਾਤਸ਼ਾਹੀਆਂ।
ਤੇ ਮੈਂ ਅੱਗੇ ਵੀ ਕਹਿਣਾ, ਤੁਸੀਂ ਬਾਣੀ ਦਾ ਪੱਲਾ ਫੜੋ, ਵਿਚੋਲੇ ਬਣਾ ਲਓ ਬਾਬਾ ਦੀਪ ਸਿੰਘ ਨੂੰ। ਇੱਕ ਧਾਰਨਾ ਬਾਬਾ ਦੀਪ ਸਿੰਘ ਦੇ ਨਾਂ ਦੀ ਪੜ੍ਹ ਲਿਓ। ਜਿਹਦੇ ਉੱਤੇ ਹੋਮ ਦੇ ਦਿਆਲ ਬਾਬਾ ਦੀਪ ਸਿੰਘ, ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ। ਜਿਹਦੇ ਉੱਤੇ ਹੋਮ ਦੇ ਦਿਆਲ ਬਾਬਾ ਦੀਪ ਸਿੰਘ, ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ।
ਜਿਹਦੇ ਉੱਤੇ ਹੋਵੰਦੇ ਦਿਆਲ ਬਾਬਾ ਦੀਪ ਸਿੰਘ, ਕਰ ਦਿੰਦੇ ਉਸ ਨੂੰ
ਨਿਹਾਲ ਬਾਬਾ
ਦੀਪ ਸਿੰਘ। ਜਿਹਦੇ ਤੇ ਹੋਂਦੇ ਦਿਆਲ ਬਾਬਾ ਦੀਪ ਸਿੰਘ ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ।
ਦਿਲਾਂ ਦਾ ਤਾਂ ਦਰਦੀਓ ਜਾਣੇ ਮੇਰਾ ਪਾਤਸ਼ਾਹ, ਭਲੇ ਅਤੇ ਬੁਰੇ ਨੂੰ ਪਛਾਣੇ ਮੇਰਾ ਪਾਤਸ਼ਾਹ।
ਦਿਲਾਂ ਦਾ ਤਾਂ ਦਰਦ ਉਹ ਜਾਣੇ ਮੇਰਾ ਪਾਤਸ਼ਾਹ, ਭਲੇ ਅਤੇ ਬੁਰੇ ਨੂੰ ਪਛਾਣੇ ਮੇਰਾ ਪਾਤਸ਼ਾਹ।
ਸਭਨਾਂ ਦਾ ਰੱਖਦੇ, ਇੱਕ ਦਾ ਨਹੀਂ। ਅੱਜ ਕਿੰਨੀਆਂ ਸੰਗਤਾਂ ਸ਼ਹੀਦਾਂ ਸਾਹਿਬ ਬਾਬਾ ਦੀਪ ਸਿੰਘ ਦੇ ਦਰ। ਜੇ ਗੁਰੂ ਦੇ ਸਿੱਖ ਵਿੱਚ ਇੰਨੀ ਕਰਾਮਾਤ ਹੈ ਤਾਂ ਗੁਰੂ 'ਚ ਕਿੰਨੀ ਹੋਏਗੀ, ਸੋਚਿਆ ਕਦੀ? ਇੱਕ ਵਾਰੀ ਗਾਇਓ, ਸਭਨਾਂ ਦਾ ਰੱਖਦੇ ਖਿਆਲ ਬਾਬਾ ਦੀਪ ਸਿੰਘ, ਜਿਹਦੇ ਉੱਤੇ ਹੋਮ ਦੇ ਦਿਆਲ ਬਾਬਾ ਦੀਪ ਸਿੰਘ, ਜਿਹਦੇ ਉੱਤੇ
ਦੇ ਖਿਆਲ ਬਾਬਾ ਦੀਪ ਸਿੰਘ,
ਜਿਹਦੇ ਉੱਤੇ
ਹੋਮ ਦੇ ਦਿਆਲ ਬਾਬਾ ਦੀਪ ਸਿੰਘ।
ਸਭਨਾਂ ਦਾ ਰੱਖਦੇ
ਖਿਆਲ ਬਾਬਾ ਦੀਪ ਸਿੰਘ, ਜਿਹਦੇ ਉੱਤੇ ਹੋਮ ਦੇ ਦਿਆਲ ਬਾਬਾ ਦੀਪ ਸਿੰਘ।
ਇੱਕ ਵਾਰੀ ਦਾਸ ਗਾਏ, ਇੱਕ ਵਾਰੀ ਸੰਗਤ ਬੋਲਿਓ, ਜਿਹਦੇ ਉੱਤੇ ਹੋਮ ਦੇ ਦਿਆਲ ਬਾਬਾ
ਦੀਪ ਸਿੰਘ,
ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ, ਜਿਹਦੇ ਉੱਤੇ
ਹੋਮ ਦੇ ਦਿਆਲ ਬਾਬਾ ਦੀਪ ਸਿੰਘ।
ਸੰਗਤ ਕਰ ਦਿੰਦੇ ਨਿਹਾਲ।